ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਫਿੱਡੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਨੇੜੇ ਇੱਕ ਸਾਈਡ ਤੇ ਮੁੱਦਕੀ ਰਹਿ ਜਾਂਦਾ ਜੀ ਤੇ ਕੋਟ ਕਰੋੜ ਟੋਲ ਪਲਾਜੇ ਵਾਲਾ ਪਿੰਡ ਉਹ ਵੀ ਬਾਈ ਦੇ ਨੇੜੇ ਆ। ਤੁਹਾਡੇ ਵਾਸਤੇ ਇੱਕ ਘਰੇਲੂ ਪਰਿਵਾਰ ਚੋਂ ਵੀਡੀਓ ਕਵਰ ਕਰ ਰਹੇ ਆ ਜੀ, ਕੋਈ ਵਪਾਰ ਦਾ ਕੰਮ ਨਹੀਂ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਜਵੰਤ ਸਿੰਘ ਹੈ ਜੀ।
ਪਿੰਡ ਜੀ?
ਪਿੰਡ ਫਿੱਡੇ,
ਤਹਿਸੀਲ ਤੇ ਜ਼ਿਲ੍ਹਾ ਬਾਈ?
ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ ਜੀ।
ਮੁੱਦਕੀ ਤੋਂ ਕਿੰਨੀ ਵਾਟ ਹੋਊ ਆਪਣਾ ਪਿੰਡ ਜੀ?
ਮੁੱਦਕੀ ਤੋਂ ਜੀ ਪੰਜ ਕਿਲੋਮੀਟਰ ਵਾਟ ਆ।
ਨਾਲ ਹੀ ਹੈ ਜੀ।
ਹਾਂਜੀ।
ਠੀਕ ਹੈ ਬਾਈ। ਸੂਆ ਕਿੰਨਵਾਂ ਸੂੰਦੀ ਹੈ ਜੀ ਮੱਝ?
ਇਹ ਤੀਜੇ ਸੂਏ ਸੂਣੀ ਹੈ ਜੀ।
ਹੁਣ ਤੀਜੇ ਸੂਏ ਸੂਗੀ। ਕਿੰਨਾ ਸਮਾਂ ਲੈ ਜੂ ਬਾਈ?
ਹਾਂਜੀ। ਇਹ ਮੰਨ ਲਓ ਜੀ ਦਸ ਕੁ ਦਿਨ ਲਊਗੀ।
ਡੇਟ ਮੁਤਾਬਕ।
ਹਾਂਜੀ।
ਪਿਛਲੇ ਸੂਏ ਕਿੰਨਾ ਦੁੱਧ ਚੋਇਆ ਜੀ ਇਹਦਾ?
ਪਿਛਲੇ ਸੂਏ ਤੇਰਾਂ ਬਾਰਾਂ ਤੇਰਾਂ ਲੀਟਰ ਚ ਹੋਇਆ ਜੀ।
ਬਾਰਾਂ ਤੇਰਾਂ ਲੀਟਰ। ਠੀਕ ਆ।
ਹਾਂਜੀ
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਹਾਂਜੀ ਹਾਂਜੀ।
ਤੋਰ ਕੇ ਦਿਖਾ ਦਿਓ ਜੀ।
ਤਸੱਲੀ ਕਰਕੇ ਲੈਣ ਆਦੂ।
ਠੀਕ ਹੈ ਜੀ। ਅਗਲਾ ਆਪਦੀ ਪਾਸ ਕਰਕੇ ਲੈ ਕੇ ਜਾਵੇ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਤੀਜਾ ਸੂੰਦੀ ਆ ਤੇ ਡੇਟ ਮੁਤਾਬਕ ਦਸ ਦਿਨ ਲੈ ਜੂਗੀ। ਜਿਹੜੇ ਦਿਨ ਹੁੰਦੇ ਵੀਰੇ ਦੋ ਚਾਰ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਸੰਭੀ ਪਲੀ ਪੂਰੀ ਆ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ ਤੇ ਤਿਆਰੀ ਵੀ ਕਰਮ ਵਾਲੀ ਦੀ ਸੋਹਣੀ ਕੀਤੀ ਹੋਈ ਆ। ਬਾਈ ਦੱਸਦਾ ਕਿ ਬਾਰਾਂ ਤੇਰਾਂ ਕਿੱਲੋ ਪਿਛਲੇ ਸੂਏ ਦਾ ਦੁੱਧ ਆਪਣਾ ਚੋਇਆ ਵਾ ਜੀ। ਐਤਕੀ ਯਾਰ ਤੁਹਾਡੀ ਸੇਵਾ ਦੇ ਸਿਰ ਤੇ ਆ। ਚੌੜਾ ਪਿੱਠ ਪੁੜਾ। ਬਾਕੀ ਹਵਾਨੇ 'ਚ ਜਿਹੜੀ ਤੁਸੀਂ ਵਾਲ ਢਿੱਲ ਦੇਖ ਰਹੇ ਹੋ ਸਾਰੀ ਕਰਮ ਵਾਲੀ ਨੇ ਕੱਢ ਕੇ ਸੂਣਾ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਤੁਸੀਂ ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਸਕਦੇ ਹੋ। ਬਾਕੀ ਚਾਰ ਹੀ ਥਣ ਆ, ਫੋੜ ਛਾਂਗ ਭੋਰਾ ਵੀ ਨਹੀਂ। ਤੇ ਬਾਈ ਇਹਦਾ ਕੋਈ ਸੀਮਨ ਰਿਕਾਰਡ ਜਿਹੜਾ ਲੱਗਿਆ ਇਹਦਾ ਹੈਗਾ ਜੀ ਕੋਈ?
ਇਹ ਵੀਰੇ ਨਾਭੇ ਤੋਂ ਭਰਾਇਆ ਜੀ ਗਾ ਡਾਕਟਰ ਸਰਕਾਰੀ ਤੋਂ।
ਸਰਕਾਰੀ?
ਨਾਭ ਹਾਂਜੀ, ਨਾਭੇ ਵਾਲਾ ਭਰਾਇਆ।
ਠੀਕ ਹੈ, ਨਾਭੇ ਵਾਲੇ ਬੁੱਲ ਦਾ ਜੀ।
ਹਾਂਜੀ।
ਠੀਕ ਹੈ ਬਾਈ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਜਾਇਜ਼ ਜਿਹੜੇ ਲੈਣੇ ਆ ਜੀ?
ਕੀਮਤ ਫੋਨ ਤੇ ਕਰ ਲਾਂਗੇ ਵੀਰ।
ਕਿਉਂਕਿ ਹਜੇ ਦਿਨ ਲੈਂਦੀ ਹੈ ਹਨਾ ਬਾਈ।
ਹਾਂਜੀ ਹਾਂਜੀ।
ਅੱਜ ਦੀ ਜਿਹੜੀ ਕੀਮਤ ਹੋਊ ਉਹ ਕੱਚੀ ਦੀ ਹੋਊਗੀ।
ਕੱਚੀ।
ਜੇ ਪੰਜਾਂ ਚਾਰਾਂ ਦਿਨਾਂ ਤੱਕ ਪਸ਼ੂ ਸੂੰਦਾ ਜਾਂ ਸੋਹਣਾ ਤਿਆਰ ਹੁੰਦਾ ਫਿਰ ਉਹਦੇ ਦੀ ਕੀਮਤ ਉਹਦੇ ਹੋਊਗੀ। ਬਾਕੀ ਚੰਗੀ ਹੈ ਵੀਰੇ ਮੱਝ, ਥਣਾਂ ਦੀ ਭਾਰ ਪਿੱਛੇ ਦੀ ਬਾਈ ਵੱਲੋਂ ਫੁੱਲ ਗਾਰੰਟੀ ਹੈ। ਤੁਹਾਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।